ਜੋ ਵੀ ਜਾਲੇ ਜੂਲੇ ਤੋਂ, ਜੰਗਲੇ ਜਿਹੇ ਤੋਂ ਲਾਹੁਣ ਡਈ ਜਾਲਾ। ਕੀ کہندی؟ ਵੀਡੀਓ ਬਣਾ ਲੈ, ਸਪੈਸ਼ਲ ਸੱਦਿਆ। ਮੈਂ ਸਵੇਰੇ ਸਵੇਰੇ ਸਫਾਈਆਂ ਸ਼ੁਰੂ ਕਰਤੀਆਂ। ਦਾਦੀ ਪੋਤੀ ਲੱਗੀਆਂ ਮਾਰੋ ਮਾਰ। ਪੋਤੀ ਵੀ ਬਾਜ਼ਾਰੋਂ ਆਈ ਆ ਤੇ ਆਉਂਦਿਆਂ ਕਹਿੰਦੀ ਲੈ ਏਦਾਂ ਕਰੀਏ। ਇਹ ਵੀ ਹੁਣ ਠੰਡ 'ਚ ਡਹਿ ਪਈ ਆ। ਜਾਲਾ ਜੂਲਾ ਕਹਿੰਦੀ ਲਾ ਦਾਂ। ਆਹ ਕੌਣ ਆ? ਇਹ ਕੀ ਲੈਂਦਾ? ਐਨਕ ਲਾਈ। ਬੜਾ ਸੋਹਣਾ ਬਣਿਆ ਇਹਦਾ ਹੱਥ। ਛੱਡ ਭਲਾ, ਇਹ ਕਿਹਦੀ ਆ? ਉਹ ਡਿੱਗੀ ਜਾਂਦੀ। ਉਹ ਪੁੱਠੀ ਲਾ ਲਈ, ਉਹ ਪੁੱਠੀ। ਉਹ ਪੁੱਠੀ ਲਾ ਲਈ। ਅਕਲ ਈ ਨਹੀਂ। ਆਹ ਹਰਗੁਣ ਕਹਿੰਦੀ ਇੱਥੇ ਝੂਟਾ ਲੈਣਾ। ਆਵੇ ਹੁਣ ਇੱਥੇ। ਡਰ ਲੱਗਦਾ ਵਾ?
ਨਹੀਂ।
ਕੀ ਡਰ ਲੱਗਦਾ? ਡਰ ਲੱਗਦਾ ਵਾ? ਕਿੱਥੇ? ਓਏ ਬੱਚੇ ਲੈਣ ਡਏ ਝੂਟਾ। ਕਿੱਥੇ? ਇੱਥੇ ਨੀ, ਕਿੱਥੇ? ਕਿੱਥੇ? ਕਿੱਥੇ ਓਏ? ਉਹ ਵੇ, ਉਹ ਵੇ, ਉਹ ਵੀਰ ਲੈਣ ਡਏ ਝੂਲਾ, ਉਹ ਵੇ ਬੱਚੇ ਝੂਲਾ ਲੈਣ ਡਏ। ਇੱਧਰ ਕਦੀ ਕਹਿੰਦੀ ਇੱਥੇ ਕਿ ਇੱਥੇ ਏਦਾਂ। ਤੂੰ ਵੀ ਫੜਨਾ, ਆ ਲੈ ਫੜ, ਇੱਧਰ ਤਾਂ ਚੱਲ। ਚੱਲ। ਚੱਲ ਘੁਮਾ ਇੱਥੋਂ। ਇੱਥੋਂ ਐ। ਨਹੀਂ, ਸਮਝ ਨਹੀਂ ਲੱਗਦੀ ਅਜੇ ਤੇ। ਤੂੰ ਨਿੱਕੀ ਐ ਅਜੇ। ਹਾਂ। ਅਜੇ ਤੂੰ ਨਿੱਕਾ ਲੱਡੂ। ਅਜੇ ਨਿੱਕਾ ਲੱਡੂ। ਹੁਣ ਕਿੱਥੇ? ਇਹਨੂੰ ਕੀ ਕਰਨਾ ਏ? ਏਦਾਂ ਕਰੀਦਾ ਈ। ਕਰ, ਕਰ। ਲੈ, ਤੇ ਡਿੱਗ ਈ ਜਾਂਦਾ ਏਦਾਂ।
ਇੱਥੇ ਕੀ ਕਰਨਾ? ਹਾਂ। ਹਾਂ। ਓ ਇੱਧਰ, ਇੱਧਰ ਨਾ ਵੱਜ ਨਾ ਜਾਈਂ।
ਸਾਡੇ ਸਲੂਨ ਤੇ ਆਫ ਚੱਲ ਰਹੀ ਹੈ 2000 ਰੁਪਏ ਦੇ ਵਿੱਚ ਕੈਰਾ ਸਮੂਥ, HD beauty salon Batala.
Video ਪਾਵਾਂ? ਅੱਛਾ, ਕਿੱਥੇ ਚੱਲੇ ਆਪਾਂ?
ਆਪਾਂ ਝਾੜੂ ਲੈਣ ਚੱਲੇ।
ਝਾੜੂ? ਉਹ ਪੋਚਾ ਲੈਣ ਚੱਲੇ, ਝਾੜੂ ਥੋੜ੍ਹੀ ਲੈਣ ਚੱਲੇ ਆ। ਪੋਚਾ। ਕਹੋ ਪੋਚਾ ਲੈਣ ਚੱਲੇ ਆ।
ਪੋਚਾ ਲੈਣ ਚੱਲੇ।
ਹਾਂ। ਵੀਡੀਓ ਬਣਾਉਂਦੇ ਆ ਪੁੱਤ, ਵੀਡੀਓ ਬਣਾਉਣ ਡਿਆ ਧੀ ਦੀ। ਇਹਦੇ ਨਾਲ ਦਾ ਪੋਚਾ ਲੈਣ ਵਾਸਤੇ ਆਏ, ਘਰ ਵਾਸਤੇ ਹੋਣਾ ਨਾਲ ਮੇਰੇ। ਇਹ ਦੇਖੋ, ਇੱਥੋਂ ਪੋਚਾ ਲੈ ਲੈਣਾ ਐ। ਉਹ ਕਹਿੰਦੀ ਪੋਚਾ ਦੇ ਦਿਓ। ਉਹ ਉੱਚੀ ਉੱਚੀ ਬੋਲਣ ਡਈ। ਕਹਿ ਦੇ ਦਿਓ ਪੋਚਾ।
ਉਹ ਪਹਿਲਾਂ ਆਂਦੇ ਪੋਚਾ ਕਹਿਣ ਡਿਆ ਸੀ।
ਆਹੋ, ਕਹਿਣ ਡਿਆ ਸੀ, ਕਹਿੰਦਾ ਪੋਚਾ ਦੇ ਦਿਓ। ਪਹਿਲਾਂ ਸਾਰੇ ਜਣੇ ਇਹਨੂੰ ਮੁੰਡਾ ਸਮਝਦੇ, ਕਹਿੰਦੇ ਆਉਂਦਿਆਂ ਪੋਚਾ ਕਹਿਣ ਡਿਆ ਸੀ। ਇਹ ਮੇਰਾ ਮੁੰਡਾ ਹੀ ਹੈਗੇ ਆ। ਇੱਧਰ ਲੈਣਾ। ਇਹ ਮੈਂ ਆਇਆ ਕਾਹਨੂੰਵਾਨ ਰੋਡ ਤੇ। ਆ ਵੇਖੋ। ਨਹੀਂ, ਤੂੰ ਇੱਥੇ ਰਹਿ, ਨਹੀਂ ਜਾਣਾ। ਮਗਰ ਚਲ ਗਈ ਸਪੈਸ਼ਲ ਆਹ ਕੰਮ ਕਰਨ ਵਾਸਤੇ ਮਗਰ ਗਈ। ਕਹਿੰਦੀ ਮੈਨੂੰ ਮਗਰ ਮਗਰ ਉੱਥੇ ਤਾਰ ਵੀ ਬੈਕ ਸਾਈਡ। ਉਹਨੇ ਖੋਲ੍ਹਤਾ ਡੱਬਾ, ਦੇੜਤਾ ਸਭ ਕੁਝ ਜੀ। 2 ਮਿੰਟ ਨਹੀਂ ਹੋਏ ਅਜੇ ਲਿਆਂਦੇ ਨੂੰ। ਖੋਲ੍ਹਤਾ ਹੀ, ਲੈ ਲੈ, ਉਹ ਪੰਗੇ ਦੇ ਲੈ। ਉਹ ਟੁੱਟ ਜਾਣਾ ਈ ਏ ਤੇਰਾ ਪਾਪਾ। ਸਤਾ ਬੜਾ ਦਿੰਦੀ ਏ ਵੈਸੇ, ਹਟਣਾ ਨਹੀਂ ਜੋ ਮਰਜ਼ੀ ਹੋ ਜੇ। ਸਾਡੇ ਗਵਾਂਢ ਵੀ ਹੁਣ ਚੱਲੇ ਆ, ਹੈਂ। ਤੇ ਇੱਧਰ ਬੁੱਕਾਂ ਵਾਲੀ ਆਪਣਾ ਦੁਕਾਨ ਪੈ ਗਈ ਏ ਇੱਧਰ ਨਾਲ ਵਾਲੀ, ਸਾਡੇ ਸਲੂਨ ਦੇ ਨਾਲ ਹੀ। ਲੈ ਵੀ ਮੈਂ ਤਾਂ ਤਿਆਰ ਹੋ ਗਿਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਹਰਗੁਣ ਆਪਣੀ ਤੇ ਸੁੱਤੀ ਏ ਫਿਲਹਾਲ ਅਜੇ। ਸੰਦੀਪ ਤਿਆਰ ਹੋਣ ਡਈ ਆ ਤੇ ਮੰਮੀ ਹੁਣੀ ਗਏ ਹੋਏ ਆ ਉੱਧਰ ਕਰਨ ਦੀਦੀ ਹੁਣਾਂ ਵੱਲ, ਕਿਉਂਕਿ ਉੱਧਰ ਹਲਦੀ ਡੇ ਆ ਬਾਲਣ ਡੇ ਉਹਨਾਂ ਦੇ ਕੋਠੇ ਤੇ। ਉੱਥੋਂ ਪੁੱਟੀ ਆ, ਲਾਗੇ ਘਰ ਆ ਉਹਨਾਂ ਦਾ, ਤੇ ਤਾਂ ਕਰਕੇ ਫਿਰ ਉੱਥੋਂ ਨੇੜਾ ਪੈ ਜਾਂਦਾ, ਨਹੀਂ ਤੇ ਇੱਥੇ ਫੇਰ ਘਰੇ ਲਿਆਉਣੀ ਪੈਣੀ, ਫੇਰ ਇੱਥੇ ਡਬਲ ਮਿਹਨਤ ਪੈਣੀ। ਤੇ ਮੈਂ ਕਿਹਾ ਉੱਥੇ ਸਹੀ ਆ ਸਗੋਂ, ਉੱਥੇ ਸੁੱਕਣੇ ਪਾ ਦਿੰਦੇ ਆ, ਰੋਜ਼ ਧੁੱਪੇ ਕੋਠੇ ਤੇ ਖਿਲਾਰ ਦਿੰਦੇ ਆ। ਸੰਦੀਪ ਮਾਰਨ ਲੱਗੀ ਜਿੰਦਰਾ। ਤੇ ਇੱਧਰ ਗੁੜੀਆ ਮੇਰੇ ਕੋਲ ਸੁੱਤੀ ਆ। ਜਦੋਂ ਉਹ ਆਉਂਦੀ ਫਿਰ ਆਪੇ ਫੜ ਦੂਗੀ ਇਹਨੂੰ। ਮੈਂ ਆਖਣਾ ਸੁੱਤੀ ਰਵੇ ਥੋੜ੍ਹਾ ਟਾਈਮ ਗਾਂਹ, ਜੇ ਉੱਠ ਖਲੋਤੀ ਨੇ ਪੰਗਾ ਪਾਉਣਾ ਵਾ। ਕੁੜੀ ਨੂੰ ਚੁੱਕ ਪੈ ਗਈ ਆ ਤੇ ਕਰਨ ਦੀਦੀ ਹੁਣਾਂ ਵੱਲ ਆਇਆ ਵਾਂ ਮੈਂ, ਤੇ ਨਾਲ ਫਿਰ ਭਾਜੀ ਆਏ ਆ ਮੇਰੇ। ਵੇਖੀਂ ਬਾਪੂ ਕਿੱਥੇ? ਆ ਜਾਓ, ਆ ਜਾਓ, ਆ ਜਾਓ। ਅਰੇ ਕੋਠੇ ਤੇ ਡੈਡੀ ਸ਼ਾਇਦ। ਹਾਂਜੀ। ਕਿੱਥੇ ਡੈਡੀ?
ਵਧੀਆ ਭਰਨਾ ਬਣਿਆ।
ਹਾਂ, ਡੈਡੀ ਕਿੱਥੇ?
ਡੈਡੀ ਤੇਰਾ ਉਦੋਂ ਜੋਤ।
لے، میں آیا ای میں کہیا ویکھاں بھلا وی کہ چک پئی۔ ڈیڈی کہندے تریا نہیں جان ڈیا۔ اوداں ہولی ہولی گیا، وچارے ڈئے آ بالن کے۔ اچھا، بالتی آ جیہڑی آ؟
ایہہ کل بالی سی۔
اچھا اچھا، تے اوہ ਡੈਡੀ ہن ٹکن ڈیا سی آ۔
آہو۔
آہ جیہڑی آ۔ اچھا، ٹوٹے وی کرنے پینے ہن۔ واہوا ای کم آ، کھپا ای آ کہ ایویں وادھو کہ نہیں؟
کھپا تے بڑا ہوندا۔ اوہ اج بالی آ۔
اچھا، اوہ پرلے والی اج بالی آ۔
اوہ وی، آہ وی چلو۔
زیادہ تاں نہیں، اوداں ٹھیک ای آ کم۔ تریا نہیں جاندا؟
لک کبا ٹیڈھا جیہا کر کے تردے۔
اچھا اچھا، میں کہیا وی یار زیادہ محنت نہ کرو، کہندا دفع مارو ٹھاں۔ آہ۔
ایہہ ہن سکنی تھوڑا، ہن گانہہ ڈیڈی تیرا آہندا تھوڑی جیہی لول لایا کرنی۔
آہو، رہن دو، کھپا بڑا یار ایہدا۔ آہ۔ رہن دو، نہ لایا کرو، کہندا دفع مار توں۔ بل گئی، ہو گئی آ؟
آہو۔ رجھن ڈئی آ، تھوڑی تھوڑی بالنی آ کہ تاں بالی دی آ، جے کچی رکھ لئی تے اوہ اگ جاندی آ۔
اچھا اچھا۔
آہو، تاں بالی دی آ۔
اچھا اچھا۔ ہو گئی؟ ہن ایداں کڈھنی وچاریاں نے۔ گل کی اے تینوں اوئے Matharu رام؟ ویہندا ای۔ ہے، ہے۔ چلو چلیے فیر، ڈیڈی ہے نہیں ایتھے، ڈیڈی گئے تھوڑا کم، کہندے وی ایہدا اپنا اگ توں سیک دتا تھوڑا جیہا لک نوں تے فرق پے گیا، ٹھیک آ وی۔ ایدھر گئے تھوڑا کم اگے۔ تے میں چلیا ہن، دو کو وڈھیاں ہلدیاں ہلدی چ تے آہ ہتھ وڈھا لیا ماڑا جیہا، ایتھوں ٹک جیہا لگ گیا، کم خراب ہو گیا۔ اسیں چلیے بھرا، ساڈے وس دی نہیں کھیڈ ہیگی، آ جا۔
ایتھے فیر مینوں چلھے دوالے دا ہن اکٹھا کرنا شروع کرتا وی بدلوائی ہوئی آ تے ایہنوں چھوٹے چھوٹے پیس ای کر دینے جیہڑا سوکھا، اوداں نہیں تے گنڈھیاں رہن تیاں تے بہت زیادہ ٹائم لگنا، فیر تے 3 مہینے بننے۔ ہن اج دی دیہاڑی تے چلو ایہہ ایہدی ممی ڈئی وچاری تے مڑ کے فیر مینوں کرنا پیا کرنا سویرے شامیں۔
آہ ہن کٹن ڈئے آ، جڑاں وکھریاں کیتیاں تے ہن ابال کے تاں کٹن ڈئے وی چھیتی کی ناں دا سک جے گی۔
آہ بہت وڈے وڈے پیس آ تے ایہہ آ سکنے نئیں، اوہ وی کراں گے تے سک جوگے۔ اوہ میں اگے توڑن ڈیا۔ اوداں ایہہ بہت، ایہہ تے لنگھ جانے 6 مہینے سکن تے ای۔ تے فیر محنت تے فیر محنت ای آ نا۔ ایہہ ویکھن والے نوں لگدا وی خورے ایویں کیویں چیزاں فصلاں ہو جاندیاں تے ایداں ای مونہہ چ پے جاندی پھڑ کے بس۔ تے سانوں کھپدیاں ہو گئے 4-5 دن ہو گئے۔
بڑی کھپ کھپائی اے فیر۔
محنت بڑی، محنت بڑی بہت۔ باقی چلو مہاراج کرپا کرے، محنت نال ای گلاں بندیاں۔
آہو۔ چلو کئی کہندے آنٹی ہتھ لاؤن ہوندی، چلو جنا تھوڑا بہتا ہوندا اوہ کردی آ نال۔
نہیں نہیں، بہت کردی۔ ہن ایداں ای آ نا، دوروں دوروں پتا لگدا وا ڈھول وجدے، سارے کھپدے سارا۔ ایہہ سویرے 8 وجے دی ایہہ وی ڈئی آ، میں وی کل وی، پرسوں تے ہن راتیں گئے آ، 6:30، 7 وجے چل گئے۔
تے ہن ایداں ای بھج دوڑ آ۔ آہ ترپال لیاندی، کدی کچھ لیا، کدی کچھ لیا، چک چکائی آئی آ کوئی بورے فلان، میرے لک درد ہون ڈیہہ پیا بھج دوڑی دے وچ۔
لک دا وی ہوندا، ڈر ای لگدا تہانوں، چک وی پے جاندی اے نا۔
ہاں۔
ہاں۔ آہ ایداں دے کرنے پیس۔
ہن واپس دی تیاری، بوہا بند کرن ڈئے۔ ہن چلے گھر نوں۔
ہنیرا ہو گیا بابا۔
ہنیرا ہو گیا۔ ہن چلو کوئی نہیں، ایداں ای آ بھئی۔ ہاں، رب سکھ رکھے۔
آ ہرگن۔ کتھے گئی ہرگن؟ کتھے گئی؟ کتھے گئی ہرگن؟ آ ہرگن۔ خوش ہو گئے پت۔ اندروں اک پاؤڈر لگن ڈیا، پاؤڈر۔ ایہہ کرن ڈیا وا؟ ہیں؟ ایہہ کرن ڈیا ہرگن؟ ہیں؟ برش کرن ڈیا؟ کی کرن ڈیا وا؟ پاؤڈر لاؤن ڈیا؟ اچھا، لاؤ، لاؤ۔ اج ملیاں آ منڈیاں نوں تنخواہواں تے اسیں سوچیا چلو دو پیزے کھا لئیے تے پیزے لین واسطے آئے آں دو۔ آ بڑی ودھیا لوکیشن آ بئی آوے، کیا ای بات آ، بہت سوہنا بنیا آ۔ ہیں؟ آپاں ہن 10-15 منٹ ہو گئے آ ویٹ کردیاں نوں، اجے تک پیزا بن کے نہیں آیا، آ جائے گا۔ تے اونے چر بیلون دے نال کھیڈن ڈئی ہرگن ساڈی۔ نہیں، نہیں، آہ وے، آہ وے، اوہ پھڑ لا، اوہ والا چھوٹا ہوئی۔ آہ وے۔ ہاں۔ ادھر پیزا تیار ہو گیا۔ اوئے ہوئے، کہندے پیزا تیار ہو گیا۔ بھاجی نوں پھڑ دے یار۔ ہاں، چک لو ایداں پدھرے پدھرے۔ گمی، گمی۔
جمی، جمی، جمی۔ جمی، جمی۔ جمی ہے، جمی۔
کہندے اج کوئی نویں ورائٹی آئی، اج کوئی نویں ورائٹی آئی۔ کداں؟ آہ، سمیل نے تاں جان ای کڈھ تی۔ لے وی آ کریو چیک ذرا۔ اوہ، کیا ای بات آ بئی۔ آہ والا صحیح آ، آہ والا، آہ والا۔ دوویں ٹیسٹ کردے دوویں، آہ وی تے اوہ وی، ہیں۔ دھند پواتی جے، نہیں ٹلیا۔ ویکھ دھند بٹالے چ۔ اج چنگی ٹھنڈ ای۔ دھند پے گئی آ، تینوں چھڈ آواں ہن۔ تسمہ وی کھول لیا ایہنے، دو واری بنھتا ای۔
کچھ نہیں یار۔
دھند اپنے محلے وی چنਗੀ پئی اے۔ آ جا، بھج جا، بھج جا۔ اوہ ہویا وا، مینوں پتا لگ گیا وا، کارنامہ منہ وجا تے کہندی ایتھے ہویا وا۔ چل، بوہا کھول۔ ہاں۔ کتھے ہویا سی؟ اچھا، ایتھے ہویا سی، آہ پمپل ہویا سی۔ ہاں، ٹھیک اے، چل فیر بوہا کھڑکا۔ کہ ددا۔
ਚੱਲ, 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 ਚੱਲ। ਪੋਚੇ ਨੂੰ ਵੀ ਪੋਚੇ, ਚੱਲ ਦਾਦਾ ਕੋਲ। ਭੱਜਾ, ਭੱਜਾ, ਭੱਜਾ। ਭੱਜਾ, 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 ਮੈਂ ਆ ਗਿਆ। ਓ, دادی نوں کہہ چیزی کھا لو، آ لو۔ دادی نوں کہہ چیزی کھا لو، فیر دادا نے آ جانا، شیشے دی چیزی کھا لو۔ کہہ تہاڈے لئی اے چیزی۔ کہہ کھا لو۔ نہیں، گرم نہیں اے یار، ٹھنڈا ہو گیا نا۔ لے گرم کردا گرم۔ اوون تے کردا گرم، ہے نا؟ اوون تے کردا گرم۔ پیسٹ آ۔ دادی نوں پچھو جمی آ۔ دادی نوں پچھنا، ڈن کر دو۔ کہہ جمی آ۔ ڈیڈی کیوں نہیں آئے؟
آ گئے، پٹی کراؤن گئے۔
پٹی کراؤن گئے لک نوں؟ اچھا، اچھا، اچھا۔ ٹھیک آ۔
میں ہی ساری ہلدی چک چک کے اندر رکھی کلی نے۔
اوہو۔
کلی نے رکھی تے۔
تھک گئی ہونی اج۔
تیرا اوتھے بیٹھا رہیا اگ۔
تھک گئی ہونی میں کیہا اج۔
تھک گئی آں کہ۔
اچھا، اچھا، ددھ گرم کر پا داں۔ ایہہ کرن لگا واں؟ ہیں؟ کہندے آ پریس لاؤنا آ۔ چل ددھ پی لا، دادی کول جا۔
کی؟ کداں گولی ماراں؟ ٹھا، او تیرا بھلا ہو جے۔ او ڈگ گیا ای اوئے، جداں ڈگ جاندا نا، جداں فلماں چ کردے، ایداں کردے۔ بابے دے پھل چڑھاؤنے، میں کہیا ہتھ دھو، کہندی ہن چلو میرے ہتھ دھواؤ۔ ٹھا، او تیرا بھلا جے۔ اوہ جداں گولی وج کے ڈگدے نیں نیانے، ایداں ڈگے آ۔ اوہ گرباز کول اپنے نانکے گئی نا، اوتھے اوہ کردا ہونا۔ آہ کھڈونا جیہا نا پلاسٹک جیہے دا، تے اوہ فیر اوداں کہندی میرے جداں گولی مار، ایداں کہندی۔ گولی مار کہندی، فیر اوداں ڈگدی ڈگدی۔ آؤ، اوہ ڈگ پیا ای، اوہ گولی وج گئی۔ اوہ کہندی گولی وج جاندی جداں، ایداں ڈگدی۔ ڈشوں، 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 ڈشوں۔ اوہ ڈگ گیا ای اوئے۔ تیرا بھلا ہو جے۔ آ پستول لیاندا نا کھڈونا، تے مینوں کہندی آ جداں ہرگن میرا دکھ ویکھ کے کہندی، "دادو کی ہوئی؟" فون کرن ڈئی تاں وی پچھن ڈئی۔ تے ہن پٹی چک کے ویکھیا، کہندی، "دادو کی ہوئی؟"
پتو دادو نوں پچھو، کی ہوئی دادو دے؟
ہاں جی۔ دادو۔ ہاں جی۔ ہاں۔ کی ہوئی؟ ہاں جی۔ ایتھے نہیں، ایتھے پی ہوئی ایتھے۔ ایہہ تے ہتھ آوے ہے، آہ ہلدی دے نال رنگ ہوئے گئے، ہلدی نال۔
آہ میرے ہتھاں نوں لگی۔
آہ دادی دے ہتھاں نوں وی لگی۔
ਨੇ ਕੀ ਖਾਣਾ ਸੀ? ਕੀ ਖਾਣਾ ਬਾਊ ਨੇ? ਅਨਾਰ ਖਾਣੇ ਸੀ। ਸਵਾਦ ਆ, ਬੜੇ ਸਵਾਦ ਆ, ਬੜੇ ਸਵਾਦ ਲੱਗਦੇ ਈ ਓਏ ਕਾਕੇ ਨੂੰ। ਮੈਂ ਵੀ ਖਾ ਲਾਂ ਕਿ ਨਾ? ਹਾਂ? ਨਾ। ਸਵਾਦ ਈ ਹੋਏ ਆ। ਬੜੇ ਸਵਾਦ। ਤੂੰ ਖਾ ਲਾ, ਤੂੰ ਖਾ ਲਾ।
ਲੈ।
ਉਹ ਡੋਲ੍ਹੀ ਜਾਂਦੇ। ਖਾ ਲਾ, ਖਾ ਲਾ, ਕੱਢੀ ਦੇ ਥੋੜ੍ਹੀ। ਨਾ ਖਾ ਫਿਰ, ਕਿਉਂ ਡਈ ਏਂ ਚਮਚਾ ਮਾਰਨ?
ਨਾ ਖਾ, ਅਮਰੂਦ ਖਾ ਲਾ।
ਅਮਰੂਦ ਖਾ ਲਾ।
ਮੂੰਹ ਚੋਂ ਫੇਰ ਕੱਢ ਦੇਣੇ।
ਜੇ ਕੱਢੇ ਫੇਰ ਹੁਣ ਮੈਂ ਮਾਰਨਾ ਈ ਊਂ। ਕੱਢੀਂ ਨਾ।
ਕੱਢੀ ਦੇਣੀ ਮੂੰਹ ਚੋਂ, ਖਾ। ਚੰਗਾ।
ਤੈਨੂੰ ਚੁੱਕਾਂ। ਓ ਤੇਰਾ ਭਲਾ ਏ, ਲੱਕ ਪੀੜ। ਚੱਲ ਧੋ ਲਾ ਇੱਥੇ। ਧੋ ਲਾ, ਧੋ ਲਾ, ਧੋ ਲਾ, ਧੋ ਲਾ। ਧੁੱਪ ਗਏ, ਧੋ ਲਏ ਆ। ਸੋਹਣੇ ਹੋ ਗਏ। ਪੂੰਝ ਇਹਦੇ ਨਾਲ। ਪੂੰਝੋ ਜੀ, ਸਾਫ਼ ਕਰ ਲਓ। ਵਾਹਿਗੁਰੂ। ਚੱਲ, ਕਰ ਲਿਆ। ਚਲੋ ਜੀ, ਚਲੋ ਜੀ, ਬਸ। ਮੂੰਹ ਤੇ ਹੱਥ ਫੇਰ ਲਓ ਹੌਲੀ ਜਿਹੀ। ਚੱਲ, ਨਹੀਂ, ਮੂੰਹ ਤੇ ਹੱਥ ਫੇਰ ਲਿਆ। ਚਲੋ ਫਿਰ ਹੁਣ ਬਾਬੇ ਦੇ ਫੁੱਲ ਚੜ੍ਹਾਈਏ। ਹੁਣ ਬਾਬੇ ਦੇ ਫੁੱਲ ਚੜ੍ਹਾਉਣ ਲੱਗੇ ਕਹਿੰਦੀ। ਚਲੋ ਜੀ, ਵਾਹਿਗੁਰੂ ਬੋਲੋ, ਵਾਹਿਗੁਰੂ। ਇੱਥੋਂ, ਆਹੋ, ਆਹੋ। ਉਹ ਆ ਜਾ, ਆ ਜਾ। ਆਹੋ, ਆ ਜਾ, ਖਿਲਾਰੀਂ ਨਾ। ਸਿਰ ਤੇ ਢੱਕਿਆ ਨਹੀਂ ਤੂੰ ਗੰਜਿਆ ਜਿਹਾ। ਹਾਂ, ਸਿਰ ਨਹੀਂ ਢੱਕਿਆ ਲੱਡੂ। ਵਾਹਿਗੁਰੂ, ਸਤਿਨਾਮ। ਸਿਰ ਤੇ ਢੱਕਿਆ ਨਹੀਂ। ਚਲੋ ਕੋਈ ਨਹੀਂ ਹੁਣ। ਚੱਲ ਆ, ਮੈਂ ਤੈਨੂੰ ਫੜਾਵਾਂ। ਸਿਰ ਢੱਕਣਾ ਸੀ ਨਾ। ਚੱਲ ਚੜ੍ਹਾਈਏ। ਇੱਧਰ, ਇੱਧਰ ਆ। ਓ ਤੇਰਾ ਲੱਗ, ਇੱਥੇ ਰੱਖ ਦੇ ਬਾਬੇ ਦੇ। ਵਾਹਿਗੁਰੂ ਕਰ ਦੇ, ਵਾਹਿਗੁਰੂ। ਇੱਥੇ ਤੂੰ ਵੀ ਮੱਥਾ ਟੇਕ ਦੇ, ਇੱਥੇ, ਇੱਥੇ ਮੱਥਾ ਟੇਕ ਦੇ, ਵਾਹਿਗੁਰੂ। ਮੈਂ ਵੀ ਟੇਕਦਾ ਮੱਥਾ ਬਾਬੇ ਦੇ। ਹਾਂ। ਖਲੋ ਜਾ, ਮੈਨੂੰ ਵੀ ਟੇਕ ਲੈਣ ਦੇ। ਇਹ ਲੱਕ ਦਰਦ ਅੱਗੇ ਵੀ ਜਿੱਦਾਂ ਚੁੱਕ ਪੈ ਜਾਂਦੀ ਆ, ਭਲਵਾਨ ਕੋਲ ਮੈਂ ਆਉਣਾ ਦੌੜਾ ਜਦੋਂ ਦੁਖੀ ਹੁੰਨਾ ਤੇ ਭਲਵਾਨ ਕਰਦਾ ਇਲਾਜ ਬਹੁਤ ਵਧੀਆ। ਇਹ ਕੈਂਪ ਵਿੱਚ ਇਹਦੀ ਦੁਕਾਨ ਆ, ਰਾਜ ਕੁਮਾਰ ਭਲਵਾਨ ਇਸ ਦਾ ਨਾਂ, ਤੇ ਦੁੱਖਾਂ ਦਾ ਦਾਰੂ ਆ ਇੱਕ ਕਿਸਮ ਦਾ ਕਿ।
ਜੇ کسے ਦੇ ਲੱਤ ਦਰਦ, ਬਾਂਹ ਦਰਦ, ਲੱਕ ਦਰਦ, ਬਾਂਹ ਟੁੱਟੀ, ਕੁਛ ਇਹਦੇ ਕੋਲ ਬੜੇ ਵਧੀਆ ਮਤਲਬ ਇਲਾਜ ਕਰਦਾ ਤੇ ਬਣਾਉਂਦਾ ਬੜੀ ਰੀਝ ਦੇ ਨਾਲ। ਤੇ ਇਹਦੀ ਹੈਲਪ ਵੀ ਇਹਦੀ ਵੀ ਹੋ ਜਾਂਦੀ ਤੇ ਦੂਜੇ ਦਾ ਵੀ ਐਂ ਵਧੀਆ ਇਲਾਜ ਕਰਦਾ। ਤੇ ਇਹਦੇ ਕੋਲ ਆਓ, ਬੜਾ ਵਧੀਆ ਇਲਾਜ ਕਰਦਾ। ਭੱਜਾ ਹੋਵੇ, ਲੱਤ ਬਾਂਹ ਟੁੱਟੀ ਹੋਵੇ, ਕੁਛ ਵੀ ਹੋਏ ਮਤਲਬ। ਤੇ ਮੇਰੇ ਤੇ ਹਲਦੀ ਓਦਾਂ ਮੈਨੂੰ ਲੈ ਬੈਠੀ, ਹਲਦੀ ਗੰਢੇ ਈ। ਉਹ ਮੈਂ ਪੁੱਟਦਾ ਹਾਂ ਤੇ ਉਹਦੇ ਨਾਲ ਹੀ ਸਭ ਖੇਡਾਂ ਬਣ ਗਈਆਂ। ਬਾਕੀ ਚਲੋ ਰੱਬ ਦੇ ਰੰਗ, ਦੁੱਖ ਸੁੱਖ, ਇਹਨੇ ਵੀ ਆਪਣਾ ਪਰਿਵਾਰ ਪਾਲਣਾ ਤੇ ਇਹਦੇ ਕੋਲ ਏਦਾਂ ਕੋਈ ਆਊ ਜਾਊ ਤੇ ਫੇਰ ਹੀ ਆ ਨਾ ਗੱਲ ਬਣੂ। ਕੋਈ ਗੱਲ ਨਹੀਂ, ਏਦਾਂ ਦੁੱਖ ਸੁੱਖ ਸਰੀਰਾਂ ਦੇ ਨਾਲ ਹੀ ਆ। ਤੇ ਬਾਕੀ ਮੈਂ ਕਹਿੰਦਾ ਇਹਦੇ ਕੋਲ ਵੀ, ਰਾਜ ਕੁਮਾਰ ਇਹਦਾ ਨਾਂ, ਕੈਂਪ ਦੇ ਵਿੱਚ ਮੇਨ ਚੌੜੀ ਸੜਕ ਆ, ਆਹ ਮੰਦਰ ਵਾਲੀ ਗਲੀ, ਗੁਰਦਾਸਪੁਰ ਰੋਡ ਤੋਂ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਹਾਂ, ਲੱਕ ਤੇ।
ਹਾਂ, ਹੱਥ ਲਾ। ਇੱਥੇ ਪੀੜ ਹੋਈ।
ਉਹ ਪੱਟੀ ਲਾਹਣ ਲੱਗੀ।
ਨਹੀਂ ਨਾ, ਪੀੜ ਹੋਈ ਆ। ਹੱਥ ਦੀ ਫੂਕ ਮਾਰ ਦੇ। ਹਾਂ, ਉੱਤੇ ਹੱਥ ਫੇਰ ਦੇ, ਐਂ ਫੇਰ। ਫੇਰ ਤਾਂ ਹਟ ਗਈ, ਹਟ ਗਈ। ਹਟ ਗਈ। ਗਾਂਹ ਕਰ ਲਈਏ।
ਘਰੇ ਜਾ ਰਹੇ ਹੁਣ ਮੈਂ ਤੇ ਸੰਦੀਪ, ਤੇ ਧੁੰਦ ਕਰ ਲਓ ਚੈੱਕ ਤੁਸੀਂ ਕੀ ਆਂਹਦੀ ਆ, ਹੈ ਕਿ ਨਹੀਂ? ਸੌਂ ਗਈ? ਸੌਂ ਗਈ?
ਜਰਾਬਾਂ ਐ ਸੁੱਟੀਆਂ ਲਾਹ ਕੇ ਰੋਜ਼ ਸੁੱਟ ਦਿੰਦੀ ਲਾਹ ਕੇ।
ਇਹ ਕੀਤਾ ਈ?
ਰਹਿੰਦੀ ਮੰਜੇ ਤੇ।
ਕੀਤਾ ਈ। ਆ ਇੱਧਰ ਤੇ ਆ, ਇੱਧਰ ਤੇ ਆ, ਇੱਧਰ ਤੇ ਆ। ਆਹ ਕੀਤਾ ਈ। ਜਰਾਬਾਂ ਲਾਹ ਤੀਆਂ। ਆ ਸੁੱਖ ਰੋਇਆ ਚੁੱਕਾ। ਰਾਜਾ ਬੱਚਾ, ਰਾਜਾ, ਮੇਰਾ ਰਾਜਾ ਬੱਚਾ। ਮੰਮਾ ਆਏ ਨਹੀਂ, ਮੰਮਾ ਆਏ ਨਹੀਂ। ਇਹ ਟੂਟੀ, ਟੂਟੀ, ਟੂਟੀ। ਪਹਿਲਾਂ ਪਾਰੀ ਕਰੋ ਪਾਪਾ, ਫਿਰ ਜਾਂਦੀ। ਹਾਂ। ਹਾਂ ਜੀ, ਕੀ ਹਾਲ ਜੀ ਹੁਣ?
ਪੱਟੀ ਕਰਾਈ ਭਲਵਾਨ ਤੋਂ।
ਪੱਟੀ ਕਰਾਈ? ਚੱਲ ਸਹੀ ਆ। ਉਹ ਕਿੱਧਰ ਨੂੰ ਬਾਜੀ ਪੈ ਗਈ, ਕਿੱਧਰ ਨੂੰ ਬਾਜੀ ਪੈ ਗਈ? ਸਿੱਧਾ ਨਹੀਂ ਹੋਇਆ ਜਾਣ ਡਿਆ ਹੁਣ ਵੇਖ ਇਹਦੇ ਕੋਲੋਂ। ਤੂੰ ਡਿੱਗ ਪੈਣਾ ਈ ਓ। ਹਾਏ, ਹਾਏ, ਹਾਏ। ਹੁਣ ਬਾਜੀ ਹੁਣ ਉਤਰ ਜਾਂਦੀ ਏ। ਬੜੀ ਓਏ, ਓ ਬੜੀ ਓਏ, ਬੜੀ ਓਏ, ਬੜੀ ਓਏ। ਹਰਗੁਣ ਕਿੱਥੇ ਗਈ? ਹਰਗੁਣ ਕਿੱਥੇ ਗਈ? ਮੈਂ ਵੀ ਏਦਾਂ ਲੁਕਿਆ ਤੇ ਮੇਰੇ ਵੇਖ ਕੇ ਲੁਕ ਗਈ।